ਪੰਚਾਇਤੀ ਚੋਣਾਂ ਦੇ ਮੱਦੇਨਜ਼ਰ ਬੁਢਲਾਡਾ ਦੇ BDPO ਦਫਤਰ ਦੇ ਬਾਹਰ ਲੋਕਾਂ ਦੀਆਂ ਲੰਬੀਆਂ-ਲੰਬੀਆਂ ਲਾਈਨਾਂ ਸਰਪੰਚਾਂ ਦੇ ਮੈਂਬਰਾਂ ਦੇ ਫਾਰਮ ਭਰਵਾਉਣ ਦੇ ਵਿੱਚ ਲੱਗੀਆਂ ਹੋਈਆਂ ਸਨ। ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਐਸਡੀਐਮ ਬੁਢਲਾਡਾ ਗਗਨਦੀਪ ਸਿੰਘ ਨੇ ਆਖਿਆ ਕਿ ਚੋਣਾਂ ਦੌਰਾਨ ਲੋਕਾਂ ਵਿੱਚ ਬਹੁਤ ਵਧੀਆ ਉਤਸ਼ਾਹ ਹੈ। ਡੀਐਸਪੀ ਬੁਢਲਾਡਾ ਗਮਦੁਰ ਸਿੰਘ ਨੇ ਦੱਸਿਆ ਕਿ ਟ੍ਰੈਫਿਕ ਅਤੇ ਪਾਰਕਿੰਗ ਦਾ ਵੀ ਪ੍ਰਬੰਧ ਪੂਰੇ ਤਰੀਕੇ ਦੇ ਨਾਲ ਕੀਤਾ ਗਿਆ ਹੈ ਤਾਂ ਜੋ ਟ੍ਰੈਫਿਕ ਤੇ ਜਾਮ ਨਾ ਲੱਗੇ। ਪੁਲਿਸ ਪੂਰੀ ਤਰ੍ਹਾਂ ਦੇ ਨਾਲ ਚੌਕਸ ਨਾਲ ਜਿਹੜੀ ਹੈ ਡਿਊਟੀ ਨਿਭਾ ਰਹੀ ਹੈ। Bittu Budhlada, KRT News Network.
Election ਦੇ ਵਿੱਚ ਡੈਮੋਕ੍ਰੇਸੀ ਜਿਹੜੀ ਸਟਰੋਂਗ ਇਲੈਕਸ਼ਨਾਂ ਦੇ ਨਾਲ ਹੀ ਹੋਣੀ ਹੈ ਤੇ ਇਸ ਲਈ ਚੰਗਾ ਉਤਸ਼ਾਹ ਹੈ ਲੋਕਾਂ 'ਚ, ਪਤਾ ਲੱਗ ਰਿਹਾ ਹੈਗਾ ਤੇ ਅੱਛੀ ਗੱਲ ਹੈਗੀ ਸਾਰਿਆਂ ਦੇ ਲਈ।
ਪਾਰਕਿੰਗ ਦਾ ਵੀ ਪ੍ਰਬੰਧ ਕਰ ਰਹੇ ਹਾਂ ਇੱਧਰ ਵੀ ਕੋਈ ਟ੍ਰੈਫਿਕ ਦੇ ਕੋਈ ਜਾਮ ਨਾ ਲੱਗੇ। ਬਾਕੀ ਹੋਰ ਲਾਅ ਐਂਡ ਆਰਡਰ ਪ੍ਰਤੀ ਅਸੀਂ ਫੋਰਸ ਲੱਗੀ ਹੋਈ ਹੈ।
ਅੱਛੀ ਪਿੰਡ ਹੈ ਜੀ। ਬਹੁਤ ਸੁਚੱਜੇ ਢੰਗ ਨਾਲ ਮੇਰੀ ਟੀਮ ਕੰਮ ਕਰ ਰਹੀ ਹੈ। ਇੱਕ ਸਾਈਡ ਤੇ ਸਾਰੇ ਸੈਕਟਰੀ ਸਾਹਿਬਾਨ ਬੈਠੇ ਆ, ਇੱਕ ਕਮਰੇ 'ਚ ਮੇਰੇ ਪੰਚਾਇਤ ਅਫਸਰ, ਜੇਈ ਤੇ ਪਟਵਾਰੀ ਉਹ ਬੈਠੇ ਆ। ਉਹਨਾਂ ਵੱਲੋਂ ਐਨਓਸੀ ਸਾਈਨ ਕੀਤੇ ਜਾਂਦੇ ਆ, ਉਸ ਤੋਂ ਬਾਅਦ ਮੇਰੇ ਕੋਲ ਆ ਜਾਂਦੇ ਆ। ਇਸ ਨਾਲ ਕੋਈ ਦਿੱਕਤ ਨਹੀਂ, ਬੜੇ ਸੁਚੱਜੇ ਢੰਗ ਨਾਲ ਇੱਥੇ ਕੰਮ ਚੱਲ ਰਿਹਾ।